JALALABAD ਹਲਕੇ ਦੀ ਮੰਡੀ ਘੁਬਾਇਆ ਵਿਖੇ ਲਾਧੂਕਾ ਮਾਈਨਰ ਦੇ ਵਿੱਚ ਪਿਆ ਪਾੜ, ਕਵਰੇਜ ਕਰਨ ਗਿਆ ਪੱਤਰਕਾਰ ਹੋਇਆ ਹਾਦਸੇ ਦਾ ਸ਼ਿਕਾਰ। ਜਾਣਕਾਰੀ ਮੁਤਾਬਕ ਮੰਡੀ ਘੁਬਾਇਆ ਤੋਂ ਪੱਤਰਕਾਰ ਮਿੱਠੂ ਸੇਤੀਆ ਨੂੰ ਜਾਣਕਾਰੀ ਮਿਲੀ ਕਿ ਮੰਡੀ ਘੁਬਾਇਆ ਦੇ ਵਿੱਚੋਂ ਲੰਘਦੀ ਲਾਧੂਕਾ ਮਾਈਨਰ ਦੇ ਵਿੱਚ ਪਾੜ ਪੈ ਗਿਆ ਹੈ, ਤਾਂ ਮਿੱਠੂ ਸੇਤੀਆ ਉੱਥੇ ਕਵਰੇਜ ਕਰਨ ਦੇ ਵਾਸਤੇ ਪਹੁੰਚੇ। ਇਸੇ ਦੌਰਾਨ ਜਦ ਉਹ ਕਵਰੇਜ ਕਰ ਰਹੇ ਸਨ ਤਾਂ ਜਿਸ ਜਗ੍ਹਾ ਉਹ ਖੜੇ ਸਨ, ਉਹ ਪਾਣੀ ਦੇ ਵਿੱਚ ਵਹਿ ਗਈ। ਦੱਸ ਦਈਏ ਕਿ ਇਸੇ ਦੌਰਾਨ ਉਹਨਾਂ ਦੇ ਉੱਪਰ ਵੱਡੀ ਮਾਤਰਾ ਦੇ ਵਿੱਚ ਮਿੱਟੀ ਡਿੱਗ ਪਈ, ਜਿਸ ਦੇ ਵਿੱਚ ਉਹ ਦਬ ਗਏ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਫੌਰੀ ਤੌਰ ਤੇ ਉਹਨਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਦੱਸ ਦਈਏ ਕਿ ਲਗਭਗ 5 ਤੋਂ 7 ਮਿੰਟਾਂ ਬਾਅਦ ਉਹਨਾਂ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ, ਜਿਸ ਤੋਂ ਬਾਅਦ ਫੌਰੀ ਤੌਰ ਤੇ ਉਹਨਾਂ ਨੂੰ ਇਲਾਜ ਦੇ ਲਈ ਪਹਿਲਾਂ ਮੰਡੀ ਘੁਬਾਇਆ ਅਤੇ ਬਾਅਦ ਦੇ ਵਿੱਚ ਜਲਾਲਾਬਾਦ ਦੇ ਸ਼ਿਵਾਲਿਕ ਮੈਡੀਸਿਟੀ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸ ਦਈਏ ਕਿ ਕਵਰੇਜ ਕਰਦੇ ਹੋਏ ਮਿੱਠੂ ਸੇਤੀਆ ਹਾਦਸੇ ਦਾ ਸ਼ਿਕਾਰ ਹੋਏ ਨੇ। ਡਾਕਟਰਾਂ ਦੇ ਮੁਤਾਬਕ ਹੁਣ ਉਹਨਾਂ ਦੀ ਹਾਲਤ ਸਥਿਰ ਹੈ ਅਤੇ ਉਹ ਖਤਰੇ ਤੋਂ ਬਾਹਰ ਨੇ। ਦੱਸ ਦਈਏ ਕਿ ਹਾਦਸੇ ਵਾਲੀ ਜਗ੍ਹਾ ਤੋਂ ਤਸਵੀਰਾਂ ਵੀ ਸਾਹਮਣੇ ਆਈਆਂ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਮਿੱਠੂ ਸੇਤੀਆ ਕਵਰੇਜ ਕਰਦੇ ਹੋਏ ਨਹਿਰ ਦੇ ਵਿੱਚ ਡਿੱਗ ਜਾਂਦੇ ਨੇ ਅਤੇ ਉਹਨਾਂ ਦੇ ਉੱਪਰ ਇੱਕ ਮਿੱਟੀ ਦੀ ਢਿੰਗ ਡਿੱਗ ਜਾਂਦੀ ਹੈ, ਜਿਸ ਦੇ ਵਿੱਚੋਂ ਸਿਰਫ ਉਹਨਾਂ ਦਾ ਇੱਕ ਹੱਥ ਹੀ ਬਾਹਰ ਦਿਖਾਈ ਦਿੰਦਾ ਹੈ। ਤਾਂ ਜਿਸ ਤੋਂ ਬਾਅਦ ਉਹਨਾਂ ਨੂੰ ਕੜੀ ਮੁਸ਼ੱਕਤ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਬਾਹਰ ਕੱਢਿਆ ਜਾਂਦਾ ਹੈ। ਇਸ ਦੌਰਾਨ ਉਹਨਾਂ ਦੇ ਛਾਤੀ ਅਤੇ ਫੇਫੜਿਆਂ ਦੇ ਵਿੱਚ ਪਾਣੀ ਚਲਾ ਜਾਂਦਾ ਹੈ, ਜਿਸ ਤੋਂ ਬਾਅਦ ਹੁਣ ਡਾਕਟਰਾਂ ਦੇ ਵੱਲੋਂ ਸ਼ਿਵਾਲਿਕ ਮੈਡੀਸਿਟੀ ਦੇ ਵਿਖੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਮਿੱਠੂ ਸੇਤੀਆ JK24 news channel ਦੇ ਵਿੱਚ ਬਤੌਰ ਪੱਤਰਕਾਰ ਸੇਵਾਵਾਂ ਨਿਭਾਉਂਦੇ ਹਨ।
ਜੈ ਬਾਬੇ ਦੀ ਕਰੋ। ਵਾਹਿਗੁਰੂ ਬਾਬਾ ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ ਬਾਬਾ ਜੀ ਨਾਨਕਾ ਕਰੀ ਸਫਲੀ ਕਰੀ ਪਰਮਾਤਮਾ ਅਰਦਾਸ ਕਰ ਵੀਰ। ਖਿੱਚ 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 ਆ ਗਏ। ਜੈ ਬਾਬਾ।
ਬਾਹਰ ਕੱਢ ਲੈ ਕਰੀ ਯਾਰ ਇਹਨੂੰ।
ਬਾਹਰ ਕੱਢੋ ਇੱਕ ਵਾਰੀ। ਬਾਹਰ ਕੱਢ ਲਓ, ਬਾਹਰ।
ਪਾਣੀ ਪਾਣੀ
ਆ ਗੱਡੀ, ਉਹ ਗੱਡੀ ਲੈ ਕੇ ਵੀਰੇ, ਉਹ ਗੱਡੀ ਵੱਜ ਗਿਆ। ਉਹ ਵੀਰੇ ਗੱਡੀ ਲੈ ਗਏ, ਉਹ ਵੀਰੇ ਗੱਡੀ ਲੈ ਗਏ, ਉਹ ਵੀਰੇ ਗੱਡੀ ਲੈ ਕੇ ਵੱਜ ਗਿਆ।
ਬੂੜੀ ਬਣਾ ਰਹੀ, ਬੂੜੀ ਬਣਾ ਰਹੀ ਹੈ। ਨਹੀਂ, ਮਿੱਠੂ ਹੈ, ਮਿੱਠੂ ਧਰਮਵੀਰ ਦਾ।
ਫੋਨ ਮਾਰੋ ਨਾ ਦਾਦਾ ਲੈਤਾ।
ਓਏ ਤੁਸੀਂ ਤਾਂ ਬਾਹਰ ਨਿਕਲ।
ਓਏ ਨੱਪੋ ਨੱਪੋ ਮਾੜਾ ਜਿਹਾ ਦਿਲ।
ਉਹ ਕੱਢੋ ਯਾਰ, ਮੈਂ ਵੇਲਾ ਵਾਜਾਂ ਮਾਰਦਾ ਪਿਆ ਬੰਦੇ
ਅਸੀਂ ਉੱਥੇ ਵਾਜਾਂ ਮਾਰਦੇ ਪਏ ਹਾਂ।
ਉਹ ਗੱਡੀ ਲੈ ਕੇ ਵੀਰੇ। ਉਹ ਬੰਦਾ ਡਿੱਗ ਪਿਆ, ਉਹ ਬੰਦਾ ਡਿੱਗ ਪਿਆ ਬਈ, ਬੰਦਾ ਡੁੱਬ ਗਿਆ। ਉਹ ਬੰਦਾ ਵੀ ਡਿੱਗ ਪਿਆ। ਉਹ ਚੁੱਪ ਓਏ। ਉਹ ਕੱਢੋ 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 ਬੰਦਾ। ਜਾ ਬੱਜਾ ਬੱਜਾ ਬੱਜਾ, ਕੱਢੋ ਬੰਦਾ। ਖਿੱਚੋ ਖਿੱਚੋ ਖਿੱਚੋ।
ਇਧਰ ਆ, ਇਧਰ ਆ ਵੀਰ, ਓਏ, ਇਧਰ ਆ, ਇਧਰ ਆ। ਖੰਭ ਰੱਖ, ਆ ਖੰਭ ਛਿੱਕੋ ਵੀਰੇ। ਆ ਵੀਰੇ, ਨਹਿਰ ਛਾਲ ਮਾਰ, ਨਹਿਰ 'ਚ। ਆਓ, ਆਓ, ਆਓ। ਆ ਜਾਓ ਵੀਰ। ਬੰਦਾ ਡੁੱਬ ਗਿਆ। ਆ ਵੀਰੇ, ਭੱਜੋ, ਭੱਜੋ ਵੀਰੇ, ਭੱਜੋ। ਭੱਜੋ ਵੀਰੇ, ਭੱਜੋ। ਆ ਕਹੀ ਲਿਆ ਵੀਰੇ, ਕਹੀ ਲਿਆ ਵੇ। ਆ ਕਹੀ ਲੈ ਗਿਆ, ਭੱਜ ਗਿਆ ਵੀਰੇ, ਕਹੀ ਲੈ ਗਿਆ। ਭੱਜੋ ਵੀਰੇ, ਭੱਜੋ ਵੀਰੇ। ਆ ਜਾਓ, ਆ ਜਾਓ ਵੀਰੇ, ਪਰ ਇਹ ਤਾਂ ਨਾ ਚੱਲ ਵੀਰੇ। ਵੀਰ ਜੀ, ਇੱਧਰ ਜਾ। ਆ ਵੀਰ ਜੀ, ਆ ਲੈ। ਆ ਵੀਰੇ, ਪਾਸੇ ਹੋ ਜਾਓ। ਆਈ ਪਾਸੇ ਕਰ ਯਾਰ ਇਹਦੇ। ਇੱਧਰ ਨਹਿਰ ਛਾਲ ਮਾਰ, ਨਹਿਰ ਛਾਲ ਮਾਰ ਵੀਰੇ, ਜੇ ਥੱਲੇ ਆ ਜਾਓ।
ਇਹ ਹੈਗਾ ਕਿਹੜਾ?
ਪਤਾ ਨਹੀਂ ਕਿਹੜਾ ਵੀਰ ਥੱਲੇ ਡਿੱਗ ਪਿਆ, ਉੱਤੋਂ ਖੰਭ ਡਿੱਗ ਪਈ।
ਉਹ ਖਿੱਚ ਲਓ ਗੱਲ, ਤੈਨੂੰ ਫੜ ਖਿੱਚ ਲਓ। ਉਹ ਖਿੱਚ ਲਓ, ਹੱਥ ਫੜ ਕੇ ਪਾਓ ਤੁਸੀਂ ਹੱਥ। ਹੱਥ ਪਾ ਲਓ ਮਾੜਾ ਮੋਟਾ ਨੂੰ।
ਪਾਓ, ਪਾਓ, ਪਾਓ।
ਆ ਵੀਰੇ, ਖੰਭ ਰੱਖਿਆ ਚੱਲੀ। ਆ ਛਾਲ ਮਾਰ ਵੀਰੇ, ਜ਼ਿਆਦਾ ਬੰਦੇ ਨੀ ਜਾਣੇ। ਆ ਖੰਭ ਖਿੱਚੋ। ਆ ਖੰਭ ਖਿੱਚੋ ਵੀਰੇ। ਚੱਲ ਆ।